ਮੈਂ ਆਖਣ ਡਿਆ ਵਾਂ ਵੀ ਰੌਲਾ ਇੰਨਾ ਪਾਤਾ, ਮੈਨੂੰ ਤੇ ਮੂੰਹ ਸਿਰ ਹੀ ਨਹੀਂ ਲੱਭਾ ਗੱਲ ਦਾ ਵੀ ਗੱਲ ਹੋਈ ਕੀ ਆ।
ਆ ਸੁਣ ਲਓ ਗੱਲ, ਮੇਥੋਂ ਨਹੀਂ ਘੜੀ ਘੜੀ।
पुलिस और गैंगस्टर के बीच मुठभेड़ हो रही है। बटाला को चारों तरफ से सील कर दिया गया है। सूत्रों के अनुसार गैंगस्टर गन्ने के खेत में छिपा है। बी ग्रेड के इस गैंगस्टर का पुलिस काफी समय से पीछा कर रही थी, तो पुलिस ने उसे घेर लिया। उसके बाद उसने पुलिस पर गोली चला दी।
ਹਾਏ, ਐਨਕਾਊਂਟਰ ਕਰਤਾ ਇਹਨੇ।
पुलिस ने जवाबी फायरिंग की।
ਬੰਦ ਕਰ ਦੋ, ਮੇਥੋਂ ਨਹੀਂ ਵੇਖਿਆ ਜਾਂਦਾ।
ਚਾਚਾ ਜੀ, ਕਿਹਦਾ ਐਨਕਾਊਂਟਰ ਹੋ ਗਿਆ?
ਉਹ ਪਤਾ ਨਹੀਂ ਕਿਸੇ ਦੀ ਖਬਰਾਂ ਲੱਗੀ ਉਹ ਡਈ ਵੇਖਣ, ਆਂਦੀ ਆ ਲੱਗਾ ਕਿ ਐਨਕਾਊਂਟਰ ਕਰਤਾ ਕਿਸੇ ਨੇ।
ਹਾਏ, ਏਦਾਂ ਦੀ ਤੇ ਗੱਲ ਸੁਣ ਕੇ ਮੇਰੇ ਤੇ ਦਿਲ ਨੂੰ ਕੁਛ ਹੋ ਗਿਆ ਵਾ।
ਆ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਪੁੱਤ, ਤੂੰ ਨਾ ਘਬਰਾ, ਬਹਿ ਜਾ ਇੱਥੇ, ਬਹਿ ਜਾ ਬਹਿ ਜਾ।
ਆ ਜਾ ਆ ਜਾ ਇੱਥੇ ਆ ਬਹਿ ਜਾ।
ਮੈਂ ਤੇ ਆਈ ਸੀ ਉਧਰ ਰਘਬੀਰ ਭਾਜੀ ਵੱਲ। ਮੈਂ ਕਿਹਾ ਚੱਲ ਤੁਸੀਂ ਕਹਿਣ ਦੇ ਸੀਗੇ ਤੇ ਬਾਅਦ ਚ ਗੁਰਵਰ ਰੋਣ ਲੱਗ ਗਿਆ। ਫਿਰ ਦੁੱਧ ਦੱਧ ਗਰਮ ਨਹੀਂ, ਫਿਰ ਮੈਂ ਦੁੱਧ ਦੱਧ ਗਰਮ ਕਰਕੇ ਨਿਆਣੇ ਦਾ, ਉਹਨੂੰ ਹੁਣ ਦੋਵਾਂ ਨੂੰ ਖੇਡੇ ਲਾ ਕੇ ਤੇ ਫੇਰ ਆਈ।
ਤੂੰ ਉਦੋਂ ਦੀ ਆਈ ਨਹੀਂ ਮੁੜ ਕੇ? ਆ ਪਤਾ ਨਹੀਂ ਇੱਥੇ ਕਿਸੇ ਦਾ ਫੋਨ ਫਾਨ ਆਇਆ, ਇੱਥੇ ਡੇ ਸੀ ਰੌਲਾ ਰੱਪਾ ਪਾਉਣ, ਤੇ ਮੰਮੀ ਆ ਗਿਆ ਇੱਧਰੋਂ ਬਾਹਰੋਂ।
ਹਾਏ, ਮੈਨੂੰ ਤਾਂ ਨਾ ਹੋਰ ਹੀ ਤਰ੍ਹਾਂ ਹੋਣ ਡਿਆ।
ਆਹ ਇੱਧਰ ਰੌਲਾ ਰੱਪਾ ਪਾ ਕੇ ਤੇ ਅੰਦਰ ਵੜ ਗਈ ਦੋਵੇਂ।
ਪੁਲਿਸ ਦਾ ਤੇ ਨਾਮ ਸੁਣ ਕੇ ਮੈਨੂੰ ਹੋਰ ਤਰ੍ਹਾਂ ਹੋ ਜਾਂਦਾ ਵਾ ਹੁਣ।
ਆ ਕੀ ਕਰਨਾ ਫਿਰ ਪੁੱਤ, ਤੈਨੂੰ ਬਿਪਤਾ ਪਈ ਆ ਤੇ।
ਪਾਣੀ ਲਿਆਵਾਂ ਤੇਰੇ ਲਈ?
ਨਹੀਂ ਨਹੀਂ ਚਾਚਾ ਜੀ, ਪਾਣੀ ਨਹੀਂ। ਮੈਨੂੰ ਨਾ ਅੱਜ ਪਤਾ ਨਹੀਂ ਹੋਰ ਹੀ ਤਰ੍ਹਾਂ ਹੋਈ ਜਾਣ ਡਿਆ। ਮੈਂ ਤਾਂ ਅੱਗੇ ਚਾਚਾ ਜੀ ਨੂੰ ਵੀ ਕਹਿਣ ਡਈ।
ਰੋਟੀ ਖਾਧੀ ਆ?
ਰੋਟੀ ਚਾਚਾ ਜੀ ਲੰਘਦੀ।
ਜਾਂ ਤੂੰ ਅੰਦਰ ਤੂੰ ਰੋਟੀਆਂ ਪਕਾ, ਇਹਨੂੰ ਕੁੜੀ ਨੂੰ ਵੀ ਖਵਾਲ ਤੇ ਨਾਲੇ ਨਿਆਣੇ ਨੂੰ ਖਵਾਲ।
ਨਹੀਂ ਚਾਚਾ ਜੀ, ਰੋਟੀ ਤੇ ਚਾਚਾ ਜੀ ਘਰ ਪੱਕਣੀ ਆ, ਨਿਆਣੇ ਜੋ ਆ ਖਵਾਉਣੀ ਨਹੀਂ ਫਿਰ ਉਹਨਾਂ ਦੇ ਬਹਾਨੇ ਉਹਨਾਂ ਨੂੰ ਖਵਾਉਂਦੀ ਖਵਾਉਂਦੀ ਨਾਲ ਆਪ ਵੀ ਬੁਰਕੀ ਮੂੰਹ 'ਚ ਪਾਉਣੀ ਆ। ਤੇ ਮਨਜੋਤ ਕਹਿੰਦੇ ਸੀਗੇ ਵੀ ਜਨਾਨੀ ਨਹੀਂ ਬੰਦਾ ਬਣ ਕੇ ਰਹਿਣਾ ਪੈਣਾ ਵਾ।
ਚੱਲ ਫਿਕਰ ਨਾ ਕਰ।
ਚਲੋ ਬਣਿਆ ਤੇ ਨਹੀਂ ਜਾਂਦਾ, ਪਰ ਫਿਰ ਵੀ ਕੋਸ਼ਿਸ਼ ਤੇ ਹੈ ਹੀ ਆ ਨਾ।
ਉਹਦੀ ਵੱਲ ਕੀ ਕਰਨ ਆਉਣਾ ਵਾ, ਦੱਸ ਦੋ।
ਕੀ ਦੱਸਣਾ ਮੈਂ? ਆਪੇ ਦੱਸੂਗਾ ਉਹ, ਆਪੇ ਦੱਸੂ, ਉਹਦੇ ਸਾਹਮਣੇ ਜੋ ਗੱਲ ਵਾ ਉਹਨੂੰ ਪਤਾ।
ਦਾ
ਹੁਣ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ, ਅਸੀਂ ਮੈਂ ਮੈਂ ਐਵੇਂ ਜਾਣ ਕੇ ਵਿੱਚ ਲੱਤਾਂ ਅੜਾਈ ਜਾਵਾਂ।
ਬਾਹਰ ਹੀ ਆਵਾਜ਼ ਮਾਰ ਲਓ ਫਿਰ, ਅੰਦਰ ਕੀ ਜਾਣਾ, ਫਿਰ ਤੁਹਾਨੂੰ ਵੀ ਪਤਾ ਵਾ ਬਲਜੀਤ ਦਾ ਵੀ ਫਿਰ ਪਤਾ ਨਹੀਂ
ਜਾਓ ਰਘਬੀਰ ਨੂੰ ਆਵਾਜ਼ ਮਾਰੋ।
ਰਘਬੀਰ,
ਆਹੋ, ਕਿਹੜੇ ਮੂੰਹ-
ਰਘਬੀਰ,
ਫਿਰ ਪਤਾ ਨਹੀਂ ਲੱਗਦਾ ਕਿਹੜੀ ਗੱਲ ਦਾ ਵਾਲ ਪਾ ਲੈਣਾ ਵਾ ਤੇ ਕਿਹੜੀ ਦਾ ਨਹੀਂ ਪਾ ਲੈਣਾ।
ਮੈਂ ਘਲਾਉਣਾ ਇਹਨੂੰ, ਘਲਾਉਣਾ ਘਲਾਉਣਾ ਮੈਂ ਇਹਨੂੰ।
ਵਾਲਾਂ ਦੀ ਤੇ ਭਰੀ ਆ, ਵਾਲ ਤੇ ਨਿਕਲ ਜਾਂਦਾ, ਗੁੰਝਲਾਂ ਦੀ ਭਰੀ ਆ, ਗੁੰਝਲਾਂ ਨਹੀਂ ਨਿਕਲਦੀਆਂ। ਮਾਸਾ ਮਾਸਾ ਗੱਲ ਤੇ ਲੜਾਈ ਪਾਉਂਦੀ ਓ, ਸਿਰ ਅੜਾਉਂਦੀ ਓ। ਹੁਣ ਵੀ ਮੇਰੇ ਨਾਲ ਹੀ ਰੌਲਾ ਪਾ ਕੇ ਅੰਦਰ ਗਏ ਦੋਵੇਂ ਜਾਣੇ।
ਅੱਛਾ, ਮੈਨੂੰ ਲੱਗਣ ਹੀ ਡਿਆ ਸੀਗਾ ਤੇ ਮੈਂ ਕਿਹਾ ਓਦਾਂ ਹੀ ਉੱਚੀ ਉੱਚੀ ਗੱਲਾਂ ਕਰਦੀ।
ਹਾਂ Manpreet.
ਆ ਗਏ ਜੀ?
ਹਾਂ।
ਅੱਛਾ, ਕੁਛ ਲੱਗਾ ਫਿਰ? ਕਿਹੜੇ ਥਾਣੇ ਠੂਣੇ 'ਚ ਖੜਿਆ ਵਾ ਕਿ ਜਾਂ ਜੇਲ੍ਹ 'ਚ ਹੀ ਲੈ ਗਏ ਆ?
Manpreet, ਦੱਸਣਾ ਬਾਊ ਕੀ ਆ, ਸਵੇਰੇ ਦੱਸੂਗਾ ਜਿਹੜੀ ਗੱਲਬਾਤ ਹੀ ਹੈਗੀ ਆ, ਹਜੇ ਥਾਣੇ ਹੀ ਆ।
ਨਹੀਂ ਤੇ ਸਵੇਰੇ ਕੀ ਦੱਸਣਾ ਵਾ, ਹੁਣ ਹੀ ਦੱਸ ਦੋ। ਪਤਾ ਫੋਨ ਬੜੇ ਜਾਣਿਆਂ ਦੇ ਆਉਂਦੇ ਆ, ਫਿਰ ਮੈਂ ਵੀ ਕੋਈ ਦੱਸਣ ਵਾਲੀ ਬਣਾ, ਮੈਨੂੰ ਕੋਈ ਪਤਾ ਹੋਵੇ ਤੇ ਫੇਰ ਹੀ ਮੈਂ ਦੱਸਾਂ।
ਕੋਈ ਗੱਲ ਨਹੀਂ Manpreet, ਹੈ ਥਾਣੇ ਹੀ, ਠੀਕ ਠਾਕ ਵਾ, ਘਬਰਾਉਣ ਵਾਲੀ ਗੱਲ ਕੋਈ ਨਹੀਂ।
ਘਬਰਾਉਣ ਵਾਲੀ ਗੱਲ ਕਿਉਂ ਨਹੀਂ ਆ? ਉਹਨੂੰ ਕੁੜੀ ਨੂੰ ਸੱਚ ਕਲੀਅਰ ਦੱਸ ਦੇ ਜੋ ਹੈਗਾ ਵਾ। ਉਹਨਾਂ ਨੂੰ ਮੁੜ ਕੇ ਰਾਤ ਸਾਰੀ ਵੇਂਦੀ ਰਹੂਗੀ, ਖਰੇ ਕੀ ਦੱਸਣਾ ਸਵੇਰੇ ਕੀ ਦੱਸਣਾ ਵਾ। ਤੂੰ ਜਿਹੜਾ ਸੱਪ ਹੈਗਾ ਕੱਢ ਹਾਂ, ਕਰ ਬੰਦਿਆਂ ਵਾਲੀ ਗੱਲ।
ਉਹ ਚਾਚੀ ਤਰਕਾਲ ਸੰਧਿਆ ਦਾ ਵੇਲਾ, ਤੂੰ ਵੀ ਕੋਈ ਸਿਆਣੀ ਗੱਲ ਕਰ ਲਿਆ ਕਰ।
ਤਕਾਲ ਸੰਧਿਆ ਜਿਹੜਾ ਹੁੰਦਾ ਨਾ, ਉਹ ਖੁਸ਼ੀ ਵਾਲਿਆਂ ਨੂੰ ਹੀ ਹੁੰਦਾ ਵਾ। ਜਿਨ੍ਹਾਂ ਨੂੰ ਵਕਤ ਪੈ ਜਾਂਦੇ ਨਾ, ਉਹਨਾਂ ਨੂੰ ਤਕਾਲ ਸੰਧਿਆ ਕੁਛ ਨਹੀਂ ਹੁੰਦਾ। ਉਹਨਾਂ ਵਾਸਤੇ ਦਿਨ ਰਾਤ ਇੱਕ ਹੀ ਹੁੰਦਾ ਵਾ। ਜਿਹੜੀ ਜਿਹੜੀ ਗੱਲ ਹੈਗੀ ਦੱਸ ਦੇ ਕੁੜੀ ਨੂੰ।
ਸਹੀ ਗੱਲ ਵਾ, ਸਾਰੀ ਰਾਤ ਏਦਾਂ ਸੋਚਾਂ ਸੋਚਦੀ ਲੰਘਣੀ ਆ ਤੇ ਤੁਸੀਂ ਦੱਸ ਦਿਓ, ਮੈਂ ਨਹੀਂ ਟੈਨਸ਼ਨ ਲੈਂਦੀ, ਮੈਂ ਤੇ ਹਿੰਮਤ ਵਿੱਚ ਆ।
ਉਹ ਨਹੀਂ, ਕੋਈ ਸੋਚਣ ਵਾਲੀ ਗੱਲ ਨਹੀਂ ਕਿ ਤੂੰ ਰੋਟੀ ਪਾਣੀ ਖਾ, ਨਿਆਣਿਆਂ ਨੂੰ ਖਵਾ ਤੇ ਰਮਾਨ ਕਰ, ਸਵੇਰੇ ਦੱਸੂ ਜਿਹੜੀ ਗੱਲ ਹੈਗੀ ਆ।
ਨਹੀਂ ਕੋਈ ਨੀ, ਰੋਟੀ ਪਾਣੀ ਦੀ ਵੇਖੀ ਜਾਊਗੀ, ਤੁਸੀਂ ਦੱਸ ਦੋ।
ਫੇਰ ਉਹ ਗੱਲ।
ਹਾਂ, ਉਹਨੂੰ ਕਿਹੜਾ ਤਿਹਾੜ ਜੇਲ੍ਹ 'ਚ ਲੈ ਗਏ ਹੋਣੇ ਆ, ਉਹਨੇ ਕਿਹੜਾ ਕਿਤੇ ਬੜਾ ਦੋਸ਼ ਕੀਤਾ ਵਾ, ਬੇਦੋਸ਼ਾ ਤੇ ਹੈਗਾ ਵਾ ਨਾ ਕੋਈ ਉਹ ਕਤਲ ਦੇ ਵਿੱਚ ਹੈਗਾ ਵਾ, ਤੁਹਾਨੂੰ ਵੀ ਪਤਾ ਵਾ ਵੀ ਉਹ ਬੇਦੋਸ਼ਾ ਹੀ ਲਿਖਿਆ ਗਿਆ ਵਾ, ਵੀ ਵੱਧ ਤੋਂ ਵੱਧ ਗੁਰਦਾਸਪੁਰ ਜੇਲ੍ਹ 'ਚ ਹੋਊਗਾ ਤੇ ਜਾਂ ਅੰਮ੍ਰਿਤਸਰ ਜੇਲ੍ਹ 'ਚ ਹੋਊਗਾ।
ਆਹੋ।
Manpreet, ਇਹ ਤੂੰ ਕਹਿੰਦੀ ਆ ਬੇਦੋਸ਼ਾ ਵਾ, ਚਾਚੀ ਕਹਿੰਦੀ ਆ, ਮੈਨੂੰ ਪਤਾ ਬੇਦੋਸ਼ਾ ਵਾ, ਪਰ ਜਿਹੜਾ ਉਹਨੇ ਹੁਣ ਚੰਨ ਚੜਾਇਆ ਨਾ, ਇਹਦਾ ਜਵਾਬਦਾਰ ਉਹ ਹੀ ਆ। ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜ ਗਿਆ ਵਾ ਤੇ ਪੁਲਿਸ ਵਾਲੇ ਨੇ ਗੋਲੀ ਚਲਾਤੀ ਆ ਉਹਨੇ।
ਹੈਂ? ਮਨਜੋਤ ਨੇ?
ਆਹੋ।
ਤੇ ਮਨਜੋਤ ਨੇ ਚਾਚੀ ਜੀ ਗੋਲੀ ਕਿੱਥੋਂ ਚਲਾ ਦੇਣੀ ਸੀਗੀ?
ਨਹੀਂ, ਮੈਨੂੰ ਨਹੀਂ ਪਤਾ Manpreet.
ਪੁਲਿਸ ਵਾਲਿਆਂ ਦਾ ਰਿਵਾਲਵਰ ਖੋਹ ਲਿਆ ਵਾ ਤੇ ਉਹਨਾਂ ਦਾ ਗੋਲੀ ਚਲਾ, ਸਾਰੀ ਪੁਲਿਸ ਨੇ ਘੇਰਿਆ ਵਾ ਉਹਨੂੰ। ਹੁਣ ਹੁਣ ਸਵੇਰੇ ਪਤਾ ਲੱਗਣਾ ਵਾ ਅਸਲੀਅਤ ਕੀ ਹੈ ਤੇ ਕੀ ਨਹੀਂ ਗੀ।
ਐਦਾਂ ਝੂਟਿਆ ਉਹਨੂੰ ਕਹਾਵਤਾਂ ਪਾ ਪਾ ਕੇ ਦੱਸਣ, ਚਲਾਕੀਆਂ ਨਾ ਕਰ।
ਹੁਣ ਪੈ ਗਈ ਤੈਨੂੰ ਠੰਡ?
ਆਹੋ ਪੈ ਗਈ। ਮੈਂ ਮਰ ਗਈ ਹਾਏ ਮੈਂ ਮਰ ਗਈ। Manpreet ਉੱਠ ਪੁੱਤ, ਉੱਠ Manpreet.
ਠੀਕ ਹੈ, ਕੀ ਹੋਇਆ?
ਹਾਏ ਬਲੱਛਣਿਆ ਤੁਹਾਡੇ ਸਿਆਪੇ ਸਾਰੇ। Manpreet Manpreet ਵਜਾਨ ਕਾ ਪਾਣੀ ਲਿਆ।
Baljit
ਲੜਾਈ ਨੂੰ ਲੜਾਈ ਨੂੰ ਇੰਨੀਆਂ ਆਵਾਜ਼ਾਂ ਮਾਰਦੀ ਆ।
Baljit ਪਾਣੀ ਲਿਆਈ
Manpreet ਨੀ ਕੁੜੀਏ, ਨੀ ਹੋਸ਼ ਕਰਨੀ, ਤੇਰੇ ਵੀ ਨਿੱਕੇ ਨਿਆਣੇ ਨੀ, ਕੁਛ ਨੀ ਹੋਣਾ, ਮਨਜੋਤ ਨੂੰ ਠੀਕ ਠਾਕ ਵਾ। ਉੱਠ ਉੱਠ ਤੇ ਇਹ Manpreet, ਕੁੜੀ ਤੇ ਅੱਗੇ ਹੀ ਫਿਕਰਾਂ ਦੀ ਮਾਰੀ ਸੀ, ਮੁੰਡਿਆ ਗਾਂ ਫੜ ਲੈ ਬਾਂਹ ਉਹਦੀ।
ਛੇਤੀ ਆ। ਓਏ ਆ ਗਈ ਆ ਆ।
ਕੀ ਹੋਇਆ? ਪਾਣੀ ਕਾ ਹਾਏ, ਇਹਨੂੰ ਕੀ ਹੋ ਗਿਆ ਵਾ?
ਹਾਏ ਕੁਛ ਨੀ ਹੋ ਗਿਆ ਭੈਣੇ।
Manpreet,
Manpreet ਉੱਠ,
Manpreet,
ਇਹਨੂੰ ਮੰਜੇ ਤੇ ਭਾਲ।
ਹਾਏ ਇਹਨੂੰ ਕੀ ਹੋ ਗਿਆ ਵਾ?
ਉੱਠ, ਠਾਲ ਠਾਲ ਤਾਂ। ਹਾਏ ਦੰਦਲ ਪੈ ਗਈ, ਦੰਦਲ ਪੈ।
ਹਾਏ ਨਿਆਣੇ ਵੀ ਆ ਗਏ ਈ ਓ।
ਹਾਂ ਆ ਜਾਓ ਆ ਜਾਓ, ਉੱਠ
ਉਹ ਤਾਂ ਕੁਛ ਨਹੀਂ ਹੋਇਆ, ਡਿੱਗ ਉਹਦਾ ਚੱਕਰ ਆ ਗਏ ਮੰਮਾ ਨੂੰ।
ਉਹ ਓਦਾਂ ਕੁਛ ਨੀ ਹੋਇਆ ਪੁੱਤ।
ਚਾਚੀ ਠਾਲ ਹੁਣ ਭਾਲ ਮੰਜੇ ਤੇ।
ਵੇ ਭਰਾਵਾ, ਤੇਰੇ ਸਿਆਪੇ ਸਾਰੇ ਮੁੜ ਮੁੜ ਉਹੋ ਹੀ ਗੱਲਾਂ ਮੇਰੇ ਕੋਲ ਸੁਣਦਾ ਵਾਂ। ਚੱਜ ਦਾ ਚੱਜ ਦਾ ਹੋਵੇ ਨਾ ਤੇ ਕੁਛ ਵੀ ਨਾ ਹੁੰਦਾ, ਚੱਜ ਦਾ ਹੋਵੇ ਤੇ ਕੁਛ ਨਾ ਹੁੰਦਾ।
ਆਓ ਸਾਡੇ ਸਿਆਪੇ ਕਰੀ ਜਾ। ਠਾਲ ਕੇ ਪਾਣੀ ਪਿਆਲ ਕੁੜੀ ਨੂੰ। ਚਾਚੀ ਦੰਦਲ ਤੇ ਨਹੀਂ ਪਈ ਵੇਖ।
ਪਈ ਆ ਨੱਕ, ਨੱਕ ਕੋਠਾ ਲਿਆ ਫੜਾ।
ਦੰਦਾਂ ਲਈ ਪਈ ਆ।
ਆ ਪਾਣੀ ਫੜ।
ਆ ਗਈ।
ਆਏ ਠਾਲ ਪਾਣੀ ਤੋਂ, ਲੈ ਪਾਣੀ ਪੀ, ਆ ਲੈ ਪਾਣੀ Manpreet, ਪਾਣੀ ਪੀ।
ਸੁੱਕੇ ਪੱਤਿਆਂ ਵਾਂਗੂ ਝੜ ਕੇ ਥੱਲੇ ਡਿੱਗ ਪਿਆ। ਫੁੱਲਾਂ ਵਾਂਗੂ ਫੇਰ ਦੁਬਾਰਾ ਖਿਲਿਆ ਨਹੀਂ ਜਾਣਾ। ਉਹ ਗੱਲ ਇਹ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ। ਉਹ ਗੱਲ ਇਹ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ।
ਉਹ ਬਲਜੀਤ ਲਿਆ ਪੈਂਟ।
ਪੈਂਟ ਵੀ ਲੈ ਆਉਣੀ ਆ। ਹੌਸਲੇ ਨਾਲ ਮੇਰੀ ਗੱਲ ਸੁਣੋ।
ਹੂੰ।
ਹੁਣ ਜਿੱਥੇ ਚੱਲੇ ਆ ਨਾ, ਫਤਿਹ ਕਰਕੇ ਆਇਓ ਕੰਮ।
ਓਏ ਤਾਂ ਤੇ ਚੱਲਿਆ ਥੋੜਾ ਸਵਖਤੇ। ਇੱਕ ਨਾ ਮੇਰੀ ਅੱਜ ਅੱਧੀਆਂ ਬਾਹਾਂ ਵਾਲੀ ਵਰਦੀਆਂ ਕੱਢ, ਇਹਨਾਂ ਦੀ ਗਰਮੀ ਬਹੁਤ ਲੱਗਣ ਲੱਗ ਪਈ ਆ।
ਕੱਢ ਦਿੰਨੀ ਆ, ਉਹ ਦੂਰ ਹੀ ਕਿਤੇ ਮੇਰੇ ਕੋਲ ਰੱਖੀਆਂ ਗਈਆਂ ਵਾ। ਦੋਵੇਂ ਬੈੱਡ ਮੈਂ ਫੋਲ ਲਏ ਆ।
ਹਾਂ।
ਉਹ ਮੈਨੂੰ ਜ਼ਿਆਦਾ ਹੁਣ ਪਤਾ ਨਹੀਂ ਕਿਹੜੀ ਨੁਕਰੇ ਵੜੀਆਂ ਹੋਣੀਆਂ ਵਾ। ਹੁਣ ਚੰਗੀ ਤਰ੍ਹਾਂ ਫੋਲੂੰਗੀ, ਨਾਲ ਮੇਰੇ ਕਰਾਇਓ ਇੰਨਾ ਕੁ ਕੰਮ।
ਚੱਲ ਮੈਂ ਸ਼ਾਮ ਨੂੰ ਕਰਾਉਂਗਾ ਆਣ ਕੇ ਤੇਰੇ ਨਾਲ।
ਤੇ ਹੁਣ ਨਾ ਉੱਥੇ ਚੰਗੀ ਤਰ੍ਹਾਂ ਕਾਰਵਾਈ ਕਰਕੇ ਤੇ ਉਹਨੂੰ ਜਿੱਦਾਂ ਮਰਜ਼ੀ ਛਡਾਓ, ਜੋ ਮਰਜ਼ੀ ਕਰੋ, ਤੇ ਵੀ ਪਤਾ ਕਰੋ ਵੀ ਕਿੱਥੇ ਆ ਤੇ ਕਿੱਥੇ ਨਹੀਂ, ਕਿੱਥੇ ਭੱਜਿਆ ਵਾ ਉਹ।
ਉਹ ਸਾਰਾ ਕੁਝ ਪਤਾ ਕਰੂੰਗਾ, ਤੂੰ ਵੀ ਹੌਸਲਾ ਕਰ।
ਕਹਿੰਦੇ ਆ ਪੁਲਿਸ ਜਾਵੇ ਨਾ ਤੇ ਪਤਾਲ ਤੋਂ ਵੀ ਬੰਦਾ ਕੱਢ ਲਿਆਉਂਦੀ ਆ।
ਉਹ ਤੇ ਤੇਰੀ ਗੱਲ ਠੀਕ ਆ, ਪਰ ਬਲਜੀਤ ਮੈਂ ਆਪਣੀ ਨੌਕਰੀ ਵੀ ਵੇਖਣੀ ਕਿ ਨਹੀਂ? ਮੈਂ ਇਕੱਲਾ ਬੰਦਾ ਹੀ ਥੋੜੀ ਵੇਖੀ ਜਾਣਾ ਵਾ। ਕਿਉਂ ਤੂੰ ਭੋਲੀਆਂ ਗੱਲਾਂ ਕਰਦੀ ਆ? ਜਿਆਦਾ ਮੈਂ ਖੁੱਲ ਕੇ ਵੀ ਗੱਲ ਕਰਾਂ ਨਾ ਉੱਥੇ, ਅਗਲੇ ਆਂਦੇ ਇਹਦਾ ਬੰਦਾ ਵਾ। ਜ਼ਿਆਦਾ ਕੀਤਾ ਉਹਨਾਂ ਕਹਿਣਾ ਇਹਨੂੰ ਟੌਰਚਰ ਕਰੋ, ਇਹਨੂੰ ਪਤਾ ਨਾ ਕਿੱਥੇ ਭੱਜਿਆ ਵਾ। ਮੁੜ ਕੇ ਮੇਰਾ ਲੱਕ ਸਿਖਾਉਣਾ ਉਹਨਾਂ ਕੋਲੋਂ ਤੂੰ। ਮੈਂ ਆਪਣੇ ਤਰੀਕੇ ਨਾਲ ਸਾਰੀ ਛਾਣਬੀਣ ਕਰਕੇ ਆਉਂਗਾ।
ਉਹ ਬਾਬਾ ਗੁੱਜੇ ਗੁੱਜੇ ਕਰ ਲੋ, ਹਜੇ ਨਾ ਪਤਾ ਲੱਗਣ ਦਾ, ਫੇਰ ਉਹਦਾ ਪਤਾ ਲੱਗ ਹੀ ਜਾਣਾ ਵਾ ਵੀ ਇਹ ਬੇਗੁਨਾਹ ਵਾ।
ਮੈਂ ਆਪ ਮੈਂ ਆਪਣੇ ਦੋ ਖਬਰੀ ਛੱਡਤੇ ਆ।
ਹਾਂ।
ਉਹਨਾਂ ਨੂੰ ਮੈਂ ਕਿਹਾ ਕਿ ਆਹ ਬੰਦਾ ਵੇਖੋ ਕਿੱਥੇ, ਜਿੱਥੇ ਕਿਤੇ ਵੀ ਲੱਭਦਾ ਵਾ ਖਬਰ ਮੈਨੂੰ ਦੋਗੇ, ਮੈਂ ਪੰਜ ਪੰਜ ਹਜ਼ਾਰ ਰੁਪਏ ਇਨਾਮ ਦਊਂਗਾ ਤੁਹਾਨੂੰ ਦੋਵਾਂ ਨੂੰ।
ਚਲੋ ਠੀਕ ਆ, ਮੈਂ ਲਿਆਉਣੀ ਆ ਪੈਂਟ।
ਆਹੋ, ਤੇ ਤੂੰ ਪੈਂਟ ਵੀ ਕਰ ਦੇ ਤੇ ਦਵਾ ਦਵਾ ਨਾਸ਼ਤਾ ਮੇਰਾ ਲੈ ਆਇਆ।
ਠੀਕ ਆ।
ਹਾਂ, ਇਹ ਕੀ ਉਹਨਾਂ ਦੀ ਹੋਈ ਮਰ ਚੱਲੀ ਓ ਕਿ ਦੱਸ ਮੈਂ ਆਪਣਾ ਵੇਖਾਂ ਕਿ ਮੈਂ ਇਹਨਾਂ ਦਾ ਵੇਖਾਂ? ਕੀਤਾ ਕਰਾਇਆ ਤਾਂ ਸਾਰਾ ਮੇਰਾ ਹੀ ਆ। ਹੁਣ ਤੈਨੂੰ ਭੁੱਲ ਗਏ, ਮੈਂ ਕੀ ਦੱਸਾਂ ਕਿ ਮੈਂ ਕੀ ਕੀਤਾ ਤੇ ਕੀ ਗਾੜੀ ਕਰਨਾ ਵਾ। ਹੂੰ ਆਹ ਜਿਹੜੇ ਪੰਡਾਂ ਰੁਪਈਆਂ ਦੀਆਂ ਖਾਧੀਆਂ ਵਾ, ਇਹ ਪਚਾਉਣੀਆਂ ਵੀ ਹੈਗੀਆਂ ਕਿ ਤਰੀਕੇ ਨਾਲ।
ਮੰਮਾ ਨੇ ਕਿ ਪਾਪਾ ਨੇ ਕਿੱਦਾਂ ਨੇ?
ਪੁੱਤ ਆ ਜਾਣਾ ਵਾ ਪਾਪਾ ਨੇ।
ਮੰਮਾ, ਪਾਪਾ ਨੇ ਕਦੋਂ ਆਉਣਾ ਤੇ ਫਿਰ ਕਾਹਤੋਂ ਜਾਂਦੇ ਸੀ ਨਾਲੇ?
ਪੁੱਤ ਆ ਜਾਣਾ ਵਾ ਪਾਪਾ ਨੇ, ਬਸ ਥੋੜੇ ਦਿਨ ਹੀ ਉੱਥੇ ਰਹਿਣਾ ਵਾ, ਫਿਰ ਆ ਜਾਣਾ ਵਾ। ਠੀਕ ਆ?
ਠੀਕ ਆ।
ਫਿਰ ਮੇਰੇ ਪੁੱਤ ਸਕੂਲੇ ਜਾਇਆ ਕਰਨਗੇ ਨਾ, ਅੱਜ ਤੇ ਮੈਂ ਛੁੱਟੀ ਕਰਾਤੀ।
ਬਲੇ ਜਗ੍ਹਾ ਬਣਾ ਦੇ।
ਆ ਪੁੱਤ, ਉਹ ਤੂੰ ਕੰਡਿਆ ਉੱਠੋ, ਰੋਟੀ ਖਾਓ, ਰੋਟੀ ਖਾ ਲਓ ਮੇਰਾ ਪੁੱਤ।
ਭੁੱਖ ਲੱਗੀ ਗੁਰ? ਭੁੱਖ ਲੱਗੀ ਸੀ ਮੇਰੇ ਪੁੱਤ ਨੂੰ? ਲਓ ਰੋਟੀ ਖਾ ਲਓ ਪੁੱਤ।
ਚੱਲ ਖਾ ਲਓ।
ਆ ਤੁਹਾਡੀਆਂ ਪਰੌਂਠੀਆਂ ਵਾ ਤੇ ਮੰਮਾ ਲਈ ਫੁਲਕਾ ਲਾਇਆ ਵਾ।
ਕੀ ਖਾਣਾ?
ਖਾਓ ਖਾਓ, ਸ਼ਾਬਾਸ਼ ਸ਼ਾਬਾਸ਼।
ਪਰੌਂਠੀ ਖਾਣੀ ਕਿ ਰੋਟੀ ਖਾਣੀ ਮੇਰੇ ਪੁੱਤ ਨੇ? ਓ ਪਰੌਂਠੀ ਪਰੌਂਠੀ।
ਪਹਿਲਾਂ ਨਿਆਣਿਆਂ ਨੂੰ ਭੁੱਖ ਲੱਗੀ। ਸਮਰੀਤ, ਸਮਰੀਤ ਖਾ ਤੂੰ ਵੀ। Manpreet ਖਾ ਰੋਟੀ ਪੁੱਤ, ਖਵਾਲ ਨਾਲ ਇਹਨਾਂ ਨੂੰ ਵੀ।
Manpreet ਲੈ ਪੁੱਤ, ਲੈ ਨਾਲ ਖਵਾ ਲਓ ਮੇਰਾ ਪੁੱਤ।
ਲੈ ਖਵਾਲ।
ਚਾਚਾ ਜੀ ਲੱਗਾ ਕੋਈ ਪਤਾ ਕਿ ਨਹੀਂ ਲੱਗਾ?
ਅਜੇ ਤੇ ਪੁੱਤ ਮੈਨੂੰ ਤੇ ਕੋਈ ਪਤਾ ਨਹੀਂ ਉਹ ਲੱਗਾ।
ਟੈਨਸ਼ਨ ਲੈਣ ਦੀ ਕੀ ਲੋੜ ਆ ਪੁੱਤ, ਜਦੋਂ ਹੁਣ ਉੱਥੋਂ ਉਹਨਾਂ ਦੇ ਕੋਲੋਂ ਭੱਜ ਗਿਆ ਵਾ, ਉਹ ਸੇਫ ਹੀ ਆ, ਉਹਨੂੰ ਕੋਈ ਵਾਲ ਵਿੰਗਾ ਨਹੀਂ ਉਹਦਾ ਕਰ ਸਕਦਾ, ਐਡਾ ਜਵਾਨ ਜਹਾਨ ਉਹ ਹੈਗਾ ਵਾ।
ਹਾਂ,
ਪਰ ਚਾਚੀ ਜੀ ਜਵਾਨ ਜਾਨ ਨੂੰ ਕੀ ਕਹਿਣਾ ਵਾ, ਮੈਨੂੰ ਤਾਂ ਸਮਝ ਹੀ ਨਹੀਂ ਲੱਗਣ ਦੀ ਕੁਛ ਵੀ, ਮਨ ਹੀ ਡੋਲੀ ਜਾਂਦਾ ਵਾ।
ਟੈਨਸ਼ਨ ਨਾ ਲੈ। ਹੈਂ,
ਉੱਤੋਂ ਨਿਆਣੇ ਟੈਨਸ਼ਨ ਲਈ ਜਾਂਦੇ ਆ, ਪੁੱਛੀ ਜਾਂਦੇ, ਮੈਨੂੰ ਤੇ ਆਪ ਨਹੀਂ ਪਤਾ ਕੀ ਜਵਾਬ ਦੇਵਾਂ ਮੈਂ।
ਜਦੋਂ ਹੁਣ ਤੂੰ ਏਦਾਂ ਕਰਦੀ ਆ ਲਾਗੇ ਨਿਆਣਿਆਂ ਦੇ, ਤੇ ਨਿਆਣਿਆਂ ਨੇ ਤਾਂ ਸਗੋਂ ਜ਼ਿਆਦਾ ਕਰਨਾ ਪੁੱਤ।
ਉਹ ਤੋਂ ਉਹਨਾਂ ਨੇ ਪੁੱਛਣਾ ਹੀ ਹੈ ਨਿਆਣਿਆਂ ਨੇ।
ਬਥੇਰਾ ਮਨ ਬੰਨ੍ਹਦੀ ਆ ਚਾਚੀ ਜੀ।
ਤੂੰ ਖੁਸ਼ ਰਹਿ, ਨਿਆਣੇ ਵੀ ਖੁਸ਼ ਰਹਿਣਗੇ, ਨਹੀਂ ਤੇ ਤੇਰੇ ਮੂੰਹ ਵਾਲੀ ਵੇਖੀ ਜਾਂਦੇ ਨਿਆਣੇ।
ਚਲੋ ਉਹ ਤੇ ਮੰਨਿਆ ਮਨ ਨੂੰ ਟੈਨਸ਼ਨ ਹੁੰਦੀ ਆ, ਸਭ ਕੁਝ ਹੁੰਦਾ ਵਾ ਜਦੋਂ ਗੱਲਾਂ ਬਾਤਾਂ ਸੁਣੀਆਂ ਏਦਾਂ ਵੀ ਏਦਾਂ ਹੋਇਆ ਵਾ, ਤੇ ਬਾਕੀ ਕੋਈ ਗੱਲ ਨੀ ਗੀ। ਤੇਰੇ ਸਾਹਮਣੇ ਕੀ ਕੁਛ ਮੈਂ ਡਈ ਉਹਨੂੰ ਗੁੱਸੇ ਹੋਣ, ਰਘਬੀਰ ਨੂੰ ਕਿੰਨਾ ਗੁੱਸੇ ਹੋਈ ਆ।
ਹਾਂਜੀ ਉਹ ਤੇ ਚਲੋ ਹੋਇਆ,
ਅਸੀਂ ਤੇ ਤੇਰੇ ਕਰਕੇ ਉਹਨਾਂ ਨਾਲ ਕਿਤੇ ਲੜ ਲੜ ਮਰ ਚੱਲੇ ਆ ਕਿ ਮੁੰਡਿਆ ਜਾ ਕੋਈ ਕਰਾ ਦੇ ਫੈਸਲਾ ਵੇ, ਮੁੰਡਾ ਘਰ ਆ ਜੇ ਕਿਸੇ ਤਰ੍ਹਾਂ।
ਉਹ ਤੂੰ ਸੱਜੇ ਹੱਥ ਨਾਲ ਖਾ ਰੋਟੀ, ਸੱਜੇ ਹੱਥ ਨਾਲ ਖਾ।
ਬੈਠੇ ਬਿਠਾਇਆ ਹੀ ਪਤਾ ਨਹੀਂ ਕੀ ਬਣ ਗਿਆ, ਮੈਨੂੰ ਤੇ ਸਮਝ ਹੀ ਨਹੀਂ ਲੱਗੀ ਕਿੱਧਰ ਦੀ ਗੱਲ ਕਿੱਧਰ ਨੂੰ ਚਲ ਗਈ। ਘੜੀ ਦਾ ਪਛੜਿਆ ਬੰਦਾ ਕਿੱਡੀ ਕੋ ਦੂਰ ਪਿਆ ਜਾ ਕੇ।
ਚਾਚੀ ਜੀ ਗਏ ਤੇ ਹੈਗੇ ਆ ਰਘਬੀਰ ਹੁਣ ਥਾਣੇ, ਹੁਣ ਵੇਖੋ ਕੀ ਪਤਾ ਲੱਗਦਾ ਵਾ।
ਗਿਆ ਵਾ ਤੇ ਚੰਗਾ ਹੀ ਹੁਣ ਕਰਕੇ ਆਵੇ।
ਚੰਗਾ ਹੀ ਕਰਕੇ ਆਊਗਾ, ਤੁਹਾਨੂੰ ਯਕੀਨ ਕਿਉਂ ਨਹੀਂ ਹੈਗਾ?
ਯਕੀਨ ਸਾਨੂੰ ਹੈਗਾ ਵੀ ਆ ਤੇ ਨਹੀਂ ਵੀ ਹੈਗਾ। ਜਦੋਂ ਹਾਂ ਇਹਨਾਂ ਨਿਆਣਿਆਂ ਦੇ ਮੂੰਹ ਵੱਲ ਵੇਹਨੇ ਆ ਨਾ, ਉਦੋਂ ਸਾਡਾ ਹੌਸਲਾ ਟੁੱਟ ਜਾਂਦਾ।
ਤੇ ਮੈਨੂੰ ਵੀ ਤੇ ਦੁੱਖ ਹੈਗਾ ਹੀ ਆ, ਜਿੰਨਾ ਮੈਨੂੰ ਦੁੱਖ ਵਾ ਮੈਂ ਕਹਿੰਦੀ ਆ ਵੀ ਹੋਰ ਕਿਸੇ ਨੂੰ ਨਹੀਂ ਹੋਣਾ, ਪਰ ਸਾਰਿਆਂ ਨੂੰ ਵੰਨੋ ਵੰਨੀ ਦੁੱਖ ਹੈਗਾ ਵਾ।
ਹੈਗਾ ਨਾ ਸਾਰਿਆਂ ਨੂੰ, ਪਰ ਜਿੰਨਾ ਇਹਨਾਂ ਨੂੰ ਦੁੱਖ ਵਾ ਨਾ, ਉਹਨਾਂ ਕਿਸੇ ਨੂੰ ਵੀ ਨਹੀਂ ਹੈਗਾ। ਅਸੀਂ ਪਾਵੇ ਹੀ ਨਾ ਕਿਸੇ ਨੂੰ ਸੱਚੇ ਪਾਤਸ਼ਾਹ।
ਮਹਾਰਾਜ ਏਦਾਂ ਦੀ ਬਿਪਤਾ ਨਾ ਕਿਸੇ ਤੇ ਪਾਵੇ। ਹਾਂ, ਜਿੱਦਾਂ ਦੀ ਇਹਨਾਂ ਦੇ ਪੈ ਗਈ ਆ। ਇਹ ਗੱਲ ਤੇ ਕਿਤੇ ਸੋਚੀ ਨਹੀਂ, ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਇਹ ਵੀ ਇਹ ਤੇ ਚੇਤ ਸੋਚਿਆ ਹੀ ਨਹੀਂ ਮਨ ਦੇ ਵਿੱਚ ਵੀ ਆਹ ਗੱਲ ਵੀ ਹੋਣੀ।
ਨਾ ਖਾਂਦਿਆਂ ਨੂੰ ਖਾਣ ਆ, ਨਾ ਨਾ ਪੀਂਦਿਆਂ ਨੂੰ ਪੀਣ ਆ। ਆ ਰੋਟੀ ਪਾਣੀ ਵੀ ਕਿੱਥੇ ਚੁੱਲ੍ਹਿਆਂ 'ਚ ਪਾਣੀ ਪਿਆ ਇਹਨਾਂ ਦਿਆਂ 'ਚ, ਤੇ ਦੁੱਖ ਤੇ ਲੱਗਦਾ ਹੀ ਨਾ। ਜਿੰਨਾ ਚਿਰ ਬੰਦਾ ਨਾ ਨਾ ਘਰ ਆਵੇ, ਸਾਨੂੰ ਪੁੱਛ ਕੇ ਵੇਖੇ ਕੋਈ। ਹੁਣ ਤੇ ਵੀ ਡਿਊਟੀ ਜਾਂਦਾ ਵਾ ਨਾ, ਕੇਵਲ ਰਾਤ ਬਰਾਤੇ ਆਉਂਦਾ ਵਾ ਤੇ ਕਿੰਨਾ ਦਿਲ ਸਹਿ ਸਹਿ ਕਰਦਾ ਵਾ।
ਚੱਲ
ਪਰ ਉਹ ਤੇ ਡਿਊਟੀ ਜਾਂਦਾ ਵਾ, ਪਤਾ ਹੀ ਆ ਵੀ ਘਰ ਆ ਜਾਣਾ ਵਾ। ਜਿਹੜੀ ਹੁਣ ਪਰੇਸ਼ਾਨੀ ਪੈ ਗਈ ਆ ਨਾ, ਇਹਦੀ ਜ਼ਿਆਦਾ ਟੈਨਸ਼ਨ ਵਾ। ਕਦੀ ਪੁਲਿਸ ਪੁਲਿਸ ਦਾ ਡਰ, ਕਦੀ ਕਿਸੇ ਦਾ ਡਰ, ਹਾਏ ਹੁਣ ਵੀ ਨਾ ਕੋਈ ਆ ਜੇ, ਜਾਨ ਤੇ ਮੁੱਠ 'ਚ ਆਈ ਰਹਿੰਦੀ ਆ। ਅਸੀਂ ਤਾਂ ਹੀ ਆਨੇ ਕਿਸੇ ਤਰ੍ਹਾਂ ਚਲੋ ਉਹਦਾ ਫੈਸਲਾ ਹੋ ਜੇ, ਲੱਗ ਲਗਾ ਕੇ ਵੀ ਹੋ ਜੇ ਤੇ ਮੁੰਡਾ ਆਪਣੇ ਘਰ ਆ ਜੇ, ਮੁੰਡਾ ਰਾਜੀ ਬਾਜੀ ਆ ਜੇ ਇੱਕ ਵਾਰ।
ਆ ਜਾ, ਚੱਲ ਪੁੱਤ ਖਾ ਰੋਟੀ ਖਾ, ਤੂੰ ਖਾ, ਤੂੰ ਰੋਟੀ ਖਾ।
ਇੱਕ
Manpreet ਹੁਣ ਮਨਜੋਤ ਆਉਂਦਾ ਤੇ ਹੁਣ ਘਰੋਂ ਨਹੀਂ ਨਿਕਲਣ ਦੇਣਾ, ਸਾਰਿਆਂ ਜਣਿਆਂ ਨੇ ਇਕੱਠਿਆਂ ਹੋ ਕੇ ਨਾ ਇੱਕ ਵਾਰ ਇਹਦੀ ਕਲਾਸ ਲਾਉਣੀ ਓਦਾਂ।
ਇੱਕ ਬੰਦਾ ਜੇਲ੍ਹ 'ਚ ਗਿਆ ਹੋਵੇ ਨਾ ਦੀਦੀ, ਉਹਦੀ ਬੰਦਾ ਵੇਖਦਾ ਵਾ ਵੀ ਜ਼ਮਾਨਤ ਦੇ ਲਾਂਗੇ। ਏਦਾਂ ਜਿਹੜਾ ਭਗੌੜਾ ਹੀ ਹੋ ਗਿਆ, ਇਹਦੀ ਤੇ ਵਾਧੂ ਦੀ ਟੈਨਸ਼ਨ ਹੋ ਜਾਂਦੀ ਵੀ ਹੈ ਕਿੱਥੇ ਆ ਕਿੱਥੇ ਨਹੀਂ ਆ, ਕੀ ਕਰਨਾ।
ਹੈਗੀ ਤੇ ਸਹੀ ਆ Manpreet.
ਪੁਲਿਸ ਵਾਲਿਆਂ ਦਾ ਕਿਹੜਾ ਦੀਨ ਧਰਮ ਹੈਗਾ ਵਾ ਵੀ ਉਹਨਾਂ ਨੇ ਕੀ ਕਹਿਣਾ।
ਉਹਨਾਂ ਨੇ ਪੀਓ ਕਰਾਰ ਦੇ ਦੇਣਾ ਪੁੱਤ ਨੂੰ, ਭਗੌੜਾ ਕਰਾਰ ਦੇ ਦੇਣਾ ਨਾ।
ਇਹ ਵੀ ਇਹ ਵੀ ਬੰਦਾ ਆਪਣੀਆਂ ਟੈਨਸ਼ਨਾਂ ਆਪ ਹੀ ਵਧਾਈ ਚਲਾ ਜਾਂਦਾ, ਆਪ ਹੀ ਵਧਾਈ।
ਆਹ ਗੱਲ ਹੀ ਆ।
ਜੇ ਚੱਲ ਜੇ ਤੂੰ ਫੜਿਆ ਹੀ ਗਿਆ ਸੀਗਾ ਤੇ ਤੂੰ ਕਾਹਤੋਂ ਉੱਥੋਂ ਦੌੜਨਾ ਸੀ? ਮੈਨੂੰ ਤੇ ਇਹ ਨੀ ਸਮਝ ਲੱਗਣ ਡਈ ਇਹਦੀ।
ਉਹ ਤੇ ਮੈਂ ਗੱਲ ਕਹਿਣ ਡਈ ਆ।
ਹੁਣ
ਜਦੋਂ
ਕੀ ਪਤਾ ਵਾ ਚੰਗੇ ਵਾਸਤੇ ਨਹੀਂ
ਮੈਂ ਨਿਆਣਿਆਂ ਨੂੰ ਕੀ ਸਾਂਭਾਂ?
ਨਹੀਂ ਚਾਚੀ ਜੀ, ਬੰਦੇ ਹੀ ਫੜੇ ਜਾਂਦੇ ਆ, ਉੱਥੇ ਕਿਹੜਾ ਵੀ ਜਾਨਵਰ ਜਾਂ ਮੱਝਾਂ ਗਾਵਾਂ ਜਾਂਦੀਆਂ, ਬੰਦੇ ਹੀ ਜਾਂਦੇ ਆ।
ਦੌੜਿਆ।
ਕਿਉਂ ਭੱਜਿਆ? ਜਿੰਨਾ ਉੱਥੇ ਬਹਿ ਕੇ ਬੰਦਾ ਸਬਰ ਕਰਦਾ, ਕਦੀ ਨਾ ਕਦੀ ਤੇ ਉਹ ਛੱਡਦੇ ਹੀ ਨਾ, ਬੇਲਵਾਲ ਹੋ ਜਾਂਦੀ ਉਹਦੀ।
ਆਂਦੇ ਆ ਨਾ ਆਂਦੇ ਆ ਨਾ ਜੋ ਰੱਬ ਕਰਦਾ ਚੰਗਾ ਹੀ ਕਰਦਾ ਵਾ। ਕੀ ਪਤਾ ਉਹ ਚੰਗੇ ਵਾਸਤੇ ਨਹੀਂ ਦੌੜਿਆ। ਮੈਂ ਤੇ ਇਹੋ ਹੱਥ ਜੋੜਦੀ ਮਾਲਕਾ, ਜੇ ਉੱਥੋਂ ਦੌੜ ਗਿਆ ਨਾ ਉਹਦਾ ਭਲਾ ਕਰਦੇ, ਆਪਣੇ ਬੱਚਿਆਂ 'ਚ ਆਵੇ।
ਉਹ ਦਵਿੰਦਰ, ਤੁਸੀਂ ਏਦਾਂ ਰੌਲਾ ਤੇ ਪਾਈ ਜਾਂਦੀਆਂ ਨੇ, ਜਦੋਂ ਬੰਦਾ ਭੱਜਦਾ ਨਾ ਪੁਲਿਸ ਕੋ ਉਦੋਂ ਜ਼ਿਆਦਾ ਸ਼ੱਕ ਵੱਧਦਾ ਜਾਂਦਾ ਵਾ। ਭੱਜਣਾ ਨਹੀਂ ਚਾਹੀਦਾ, ਜਦੋਂ ਹੈ ਸੱਚਾ ਫਿਰ ਕਾਹਦੀ ਭੱਜਣਾ ਸੀ?
ਆਹੋ, ਉਹ ਤੇ ਗੱਲ ਵਾ।
ਲੋੜ ਹੀ ਕੋਈ ਨਹੀਂ ਭੱਜਣ ਦੀ ਉਹਨੂੰ ਤੇ।
ਚੱਲ Manpreet, ਤੂੰ ਵੀ ਰੋਟੀ ਬੁਰਕੀ ਦੋ ਖਾ ਲਾ।
ਬਾਕੀ ਹੁਣ ਇਹ ਕੀ ਪਤਾ ਵੀ ਭੱਜਿਆ ਵਾ ਆਪ ਕੇ ਭਜਾਇਆ ਗਿਆ ਵੀ, ਇਸ ਗੱਲ ਦਾ ਵੀ ਕੋਈ ਪਤਾ ਨਹੀਂਗਾ।
ਭਜਾਉਣਾ ਕਿੰਨੇ ਹੀ ਚਾਚਾ ਜੀ, ਤੁਸੀਂ ਤੇ ਐਵੇਂ ਆਪਣੀਆਂ ਮਾਰਦੇ ਰਹਿੰਦੇ ਜੇ।
ਪਤਾ ਨਹੀਂ।
ਹੁਣ ਇੰਨੀ ਪੁਲਿਸ ਹੋਵੇ ਤੇ ਪੁਲਿਸ ਦੇ ਵਿੱਚੋਂ ਭੱਜ ਗਿਆ ਬੰਦਾ, ਕਿੱਦਾਂ ਭੱਜ ਗਿਆ ਬੰਦਾ ਉਹ?
ਹਾਂ ਇਹ ਵੀ ਗੱਲ ਸਹੀ ਆ। ਕੀ ਪਤਾ ਹੁਣ ਇਹਦੇ Manjodh ਹੀ ਹੁਣ ਦੱਸੂ ਆਣ ਕੇ ਵੀ ਕੀ ਉਹਦੇ ਨਾਲ ਭਾਣਾ ਵਰਤਿਆ ਵਾ। ਵਾਕਿਆ ਅਸੀਂ ਤੇ ਐਵੇਂ ਸ਼ਦਾਈਆਂ ਵਾਂਗ ਕਰੀ ਜਾਂਦੇ ਵੀ ਭੱਜ ਗਿਆ ਚੰਗਾ।
ਤੁਸੀਂ ਤੇ ਘਰੇ ਬੈਠੇ, ਤੁਸੀਂ ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ, ਘਰੇ ਬੈਠੀਆਂ ਗੱਲਾਂ ਹੀ ਕਰੀ ਜਾਂਦੀਆਂ ਤੁਸੀਂ।
ਪਰ ਚਾ ਗੱਲਾਂ ਕਾਹਦੀਆਂ, ਪਰੇਸ਼ਾਨੀ ਆ, ਦਿਲਾਸਾ ਦੇਣ ਆਏ ਆ ਵੀ ਚੱਲ।
ਚੱਲ ਇਹ ਆ ਵੀ ਕੁੜੀ ਨੂੰ ਦਿਲਾਸਾ ਦਿਓ, ਕੋਈ ਗੱਲ ਨਹੀਂ ਪੁੱਤ, ਕੁਛ ਨਹੀਂ ਹੁੰਦਾ, ਅਸੀਂ ਤੇਰੇ ਨਾਲ ਵਾਂ। ਖਾਓ ਰੋਟੀ ਤੇ ਨਿਆਣਿਆਂ ਨੂੰ ਖਵਾ ਮੇਰਾ ਪੁੱਤ ਤੂੰ।
ਹੁਣ ਜਦ ਰਘਬੀਰ ਗਿਆ ਵਾ, ਹੁਣ ਫੋਨ ਕਰੇ ਜਾ ਕੇ ਕੋਈ ਗੱਲਬਾਤ ਦੱਸੇ ਤੇ ਫਿਰ ਤੁਸੀਂ ਵੀ ਜਾਓ।
ਆਹ ਕੋਈ ਨਹੀਂ, ਜੋ ਦੱਸੂਗਾ ਮੈਂ ਫਿਰ ਜਾਊਂਗਾ ਨਾਲ।
ਨਹੀਂ ਕੋਈ ਨੀ, ਆ ਜਾਂਦੇ ਤੇ ਫਿਰ ਪੁੱਛ ਲੈਣੇ ਕੀ।
ਤੁਸੀਂ ਫੋਨ ਕਰੋ ਹੁਣ ਰਘਬੀਰ ਨੂੰ, ਜੇ ਕੋਈ ਗੱਲ ਦੱਸਦਾ ਵਾ ਤਾਂ ਜਾਓ।
ਐਰਕਾਂ ਦਾ ਤੇ ਨਾ ਸਾਲ ਹੀ ਏਦਾਂ ਦਾ ਚੜਿਆ, ਟੈਨਸ਼ਨ ਹੀ ਜਿਉਂ ਚੜਿਆ ਵਾ ਤਿਉਂ ਤੇ ਕਦੀ ਕੋਈ ਟੈਨਸ਼ਨ, ਕਦੀ ਕੋਈ ਟੈਨਸ਼ਨ। ਪਹਿਲਾਂ ਹੀ ਉਹਨਾਂ ਦਾ ਕਤਲ ਹੋ ਗਿਆ, ਫਿਰ ਵਿੱਚ ਨਾ ਆ ਗਿਆ ਜੀ, ਨਾ ਆ ਗਿਆ, ਨਾ ਆ ਗਿਆ, ਉਸ ਤੋਂ ਬਾਅਦ ਫੜ ਫੜਾਈਆ ਸ਼ੁਰੂ ਹੋ ਗਿਆ। ਬਸ ਏਦਾਂ ਹੀ ਆ ਘਰੋਂ ਬੇਘਰ ਹੀ।
ਦਿਨਾਂ ਦਾ ਹੀ ਗੇੜ ਹੋਇਆ ਕੋਈ ਕਿ ਹੋਰ ਕੀ ਆ। ਮੈਂ ਪਾਣੀ ਲਿਆਉਣੀ ਤੁਹਾਡੇ ਵਾਸਤੇ।
ਨਹੀਂ
ਗੁਰਬਰ ਖਾ ਰੋਟੀ ਪੁੱਤ, Manpreet ਖਾ।
ਬੜੀ ਸਵਾਦ ਆ।
ਹੋਰ ਖਾ ਲਓ। ਪਾਪਾ ਖਾ ਲਓ ਪਾਪਾ।
ਸਮਰੀਤ,
ਪਾਪਾ ਕਿੱਥੇ ਗਏ?
ਕੀ ਹੋ ਗਿਆ?
ਪੁੱਤ ਕੀ ਗੱਲ ਹੋਈ ਆ?
ਇੱਥੇ ਪਾਪਾ ਰੋਟੀ ਖਾਣ ਡੇ ਸੀਗੇ।
ਪੁੱਤ ਪਾਪਾ ਨੇ ਖਾ ਲਈ ਆ ਰੋਟੀ ਸਣੇ, ਤੂੰ ਖਾ।
ਤੂੰ ਖਾ, ਤੈਨੂੰ ਭੁਲੇਖਾ ਪੈਣ ਡਿਆ ਪੁੱਤ, ਖਾ ਲਾ ਰੋਟੀ।
ਕੀ ਸੋਚਣ ਡਈ ਆ ਮੇਰੀ ਧੀ ਤੇ ਨਾ? ਪੁੱਤ ਆ ਜਾਣਾ ਵਾ ਪਾਪਾ ਨੇ ਥੋੜੇ ਟਾਈਮ ਤੱਕ ਸੋਹਣੇ।
ਪੁੱਤ ਨਾ ਇੰਨਾ ਦਿਮਾਗ ਤੇ ਬੋਝ ਪਾ ਬਹੂ।
ਆ ਲਓ ਪਾਣੀ। ਕੀ ਗੱਲ ਆ, ਖਾਂਦੇ ਨੇ ਕਿਉਂ ਨਹੀਂ?
ਪਤਾ ਨੀ ਕੀ ਭੁਲੇਖਾ ਪੈ ਗਿਆ ਵਾ, ਮੇਰੇ ਮੂੰਹ 'ਚ ਬੁਰਕੀਆਂ ਪਾਉਣ ਡਈ।
ਹਾਂ ਸਮਰੀਤ ਪੁੱਤ, ਤੈਨੂੰ ਪਤਾ ਨੀ ਲੱਗਣ ਡਿਆ?
ਆ ਲੈ ਪਾਣੀ।
ਇੱਥੇ ਪਾਪਾ ਬੈਠੇ ਸੀਗੇ।
ਹਾਏ ਮੈਂ ਮਰ ਜਾ, ਯਾਦ ਆਉਣ ਡਈ ਓ ਨਿਆਣਿਆਂ ਨੂੰ।
ਚਾਚੀ ਜੀ ਵਸਾਹ ਹੀ ਨਹੀਂ ਖਾਂਦੇ ਸੀ ਨਿਆਣੇ ਤੇ ਉਹਦੇ ਸਾਹ 'ਚ ਸਾਹ ਲੈਂਦੇ।
ਲੈ ਗੁਰੂ ਪਾਣੀ ਪੀ ਲਓ।
ਰੋਟੀ ਖਾ ਕੇ ਨਾ ਮਨਪ੍ਰੀਤ, ਹੱਥ ਪੈਰ ਧੋ ਕੇ ਨਾ ਇਹਨਾਂ ਲਾਗੇ ਪਾਠ ਕਰ, ਸਤਨਾਮ ਵਾਹਿਗੁਰੂ ਦਾ ਜਾਪ ਕਰ। ਚੰਗਾ, ਮੈਂ ਫੇਰ ਆਉਂਗੀ।
ਹਾਂਜੀ।
ਖਾ ਲਓ ਰੋਟੀ, ਮੈਂ ਵੀ ਆਉਂਗੀ ਬਾਅਦ ਚ।
ਹਾਏ। ਪੁੱਤ ਕੀ ਹੋਇਆ ਸੀਗਾ?
ਉੱਥੇ ਪਾਪਾ ਰੋਟੀ ਖਾਣ ਦੇ ਸੀਗੇ।
ਕੋਈ ਨੀ ਪੁੱਤ, ਪਾਪਾ ਨੇ ਆ ਜਾਣਾ ਵਾ ਸੁਣ। ਬਸ ਅਰਦਾਸ ਕਰੀਏ ਬਾਬਾ ਪਰਮਾਤਮਾ ਨਾ ਇਹਨਾਂ ਦੀ ਲੰਮੀ ਲੰਮੀ ਉਮਰ ਕਰੇ। ਚਲੋ ਖਾ ਗੁਰਵਰ ਰੋਟੀ ਪੁੱਤ।